ਕੋਈ ਪਰਖ ਵਾਲੀ ਦੱਸੋ ਫਿਰ, ਜਿਹੜਾ ਆਇਆ ਉਹੀ ਦੱਸੋ ਇਹਨੂੰ ਤਾਂ।
ਪਰਖ ਵਾਲਾ ਕਿਵੇਂ?
ਆਪਣੇ ਵੱਲੋਂ ਤਾਂ ਹੁਣ ਆਪਾਂ ਤਾਂ ਪੂਰਾ ਜ਼ੋਰ ਲਾ ਕੇ ਲਿਆਏ ਹਾਂ ਤਾਂ।
ਕਿੰਨੇ ਕੁ ਘੰਟੇ ਚੱਲਿਆ ਹੋਣਾ ਲੱਭੀ ਇਹ?
1300।
1300 ਘੰਟਾ
ਹਾਂਜੀ, ਖਾਸੀਅਤ ਤਾਂ ਇਹ ਤਾਂ 55 ਤਾਂ ਖਾਸੀਅਤਾਂ ਦੀ ਗੁਥਲੀ ਆ, ਇਹ ਤਾਂ ਗੁਣਾਂ ਦੀ ਗੁਥਲੀ ਆ।
ਹੈ।
65 HP ਚ ਆ ਗਿਆ ਜੀ। ਆ ਦੇਖੋ, ਪੰਪ ਪੰਪ ਸਾਰਾ ਕੁਝ ਇਹਦੇ ਵੀ ਨਾਲ ਦਾ ਪਿਆ। ਬਾਡੀ ਲਾਈਨ ਦੀ ਕੰਡੀਸ਼ਨ ਦੇਖੋ, ਪੂਰਾ ਸੋਹਣਾ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, barnala tractor mandi ਤੇ ਪਹੁੰਚੇ ਹੋਏ ਆ ਆਪਾਂ। ਸਾਡੇ ਨਾਲ ਵੀਰ ਜੁੜਿਆ ਲੱਭੀ। ਸਤਿ ਸ੍ਰੀ ਅਕਾਲ ਬਾਈ। ਹੋਰ ਠੀਕ ਆ ਬਾਈ ਲੱਭੀ?
ਸਤਿ ਸ਼੍ਰੀ ਅਕਾਲ ਜੀ, ਪੂਰੇ ਵਧੀਆ ਜੀ।
ਚੜ੍ਹਦੀ ਕਲਾ।
ਹਾਂਜੀ, ਅੱਜ ਆਪਣੇ ਕੋਲ ਤਿੰਨ ਨੇ ਜੀ।
ਕਿੰਨੇ ਕੁ ਟਰੈਕਟਰ ਨੇ ਲੱਭੀ ਅੱਜ? ਤਿੰਨ ਕੁ ਹੀ ਨੇ।
ਹਾਂਜੀ,
ਠੀਕ ਹੈ, ਉੱਚੀਆਂ ਕੰਡੀਸ਼ਨਾਂ ਦੇ ਨੇ। ਠੀਕ ਹੈ।
ਇੱਕ ਨੰਬਰ
ਤੇ ਕਾਪੀ ਕਾਗਜ਼ਾਂ ਦੀ ਜੇ ਕੋਈ ਵੀਡੀਓ ਦੇਖ ਕੇ ਆ ਗਿਆ, ਡਿਸਕਾਊਂਟ ਪਹਿਲਾਂ ਖੋਲ ਲਈਏ ਆਪਾਂ 10,000 ਦਾ।
ਜ਼ਿੰਮੇਵਾਰੀ। 10,000 ਦਾ।
ਠੀਕ ਹੈ, 10,000 ਰੁਪਇਆ ਮਿੱਤਰੋ ਡਿਸਕਾਊਂਟ ਆਪਣੇ ਵੱਲੋਂ ਹੈ। ਬਾਕੀ ਜਿਹੜਾ ਤੁਸੀਂ ਲੱਭੀ ਤੋਂ ਤੜਾਉਂਗੇ ਉਹ ਵੱਖਰਾ ਹੈ। ਤੇ ਹੁਣ ਆਪਾਂ 3730 ਸੁਪਰ ਤੋਂ ਸਟਾਰਟ ਕਰਦੇ ਹਾਂ। ਦੱਸੀ ਬਾਈ ਲੱਭੀ ਇਹਦੇ ਬਾਰੇ,
ਇਹਦਾ ਤਾਂ ਜੀ ਕੋਈ ਪਰਖ ਵਾਲੀ ਦੱਸੋ ਫਿਰ, ਜਿਹੜਾ ਆਇਆ ਉਹੀ ਦੱਸੋ ਇਹਨੂੰ ਤਾਂ।
ਪਰਖ ਵਾਲਾ ਕਿਵੇਂ?
ਆਪਣੇ ਵੱਲੋਂ ਤਾਂ ਹੁਣ ਆਪਾਂ ਤਾਂ ਪੂਰਾ ਜ਼ੋਰ ਲਾ ਕੇ ਲਿਆਏ ਹਾਂ ਤਾਂ।
ਅੱਛਾ, ਇਹੋ ਜਿਹੀ ਕੀ ਖਾਸੀਅਤ ਹੈ ਇਹ 'ਚ?
ਹਾਂ, ਇਹ ਤਾਂ ਤੁਸੀਂ ਖਾਸੀਅਤ ਤੇ ਖਾਸੀਅਤ ਨਹੀਂ। ਪੈਰਦਾਨ ਦੀ ਕੰਡੀਸ਼ਨ ਵੀ ਦੇਖੋ, ਉਹ ਦੇਖੋ ਉਧਰਲੇ ਪੈਰਦਾਨ ਤੇ ਕਿਤੋਂ ਵੀ ਰੰਗ ਨਹੀਂ ਲਿਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
2013 ਮਾਡਲ ਆ। ਟਰੈਕਟਰ ਦੀ ਬਾਡੀ 'ਚ ਐਂ ਸ਼ੋਅ ਸ਼ਾਹ 'ਚ ਪੂਰਾ ਮੂੰਹ ਦਿੰਦਾ।
ਠੀਕ ਹੈ ਜੀ।
ਹਾਂਜੀ, ਕੋਈ ਪੰਪ ਨਹੀਂ ਖੁੱਲੇ, ਪੰਪ ਇਹਦਾ ਹਜੇ ਤੱਕ ਸੀਲਡ ਹੈ ਜੀ।
ਤੇ ਇੰਜਨ ਗੇਅਰ ਦਾ?
ਆ ਇੱਧਰ ਦਿਖਾਵਾਂ ਤੁਹਾਨੂੰ।
ਠੀਕ ਹੈ ਜੀ, ਪੰਪ ਹਜੇ ਤੱਕ ਸੀਲਡ ਹੈ।
ਹਾਂ,
ਇੰਜਨ ਗੇਅਰ ਦਾ ਕਿਵੇਂ ਹੈ?
ਇੰਜਨ ਗੇਅਰ ਦਾ ਪੂਰਾ ਓਕੇ ਹੈ ਜੀ,
ਪੂਰਾ ਓਕੇ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਰੇਡੀਅਲ ਵਗੈਰਾ ਵੀ ਪੂਰਾ ਸਾਫ਼ ਪਿਆ ਤੇ ਟਰੈਕਟਰ ਸਾਫ਼,
ਜਮਾਂ ਐਨ। ਖੇਤੀ 'ਚ ਹੀ ਚੱਲਿਆ ਹੋਇਆ, ਕੋਈ ਤੂੜੀ ਤਾੜੀ ਵਾਲ ਤੇ ਕੁਛ ਨਹੀਂ ਚੱਲਿਆ ਹੋਇਆ।
ਕੱਲੀ ਖੇਤੀ ਤੇ ਚੱਲਿਆ।
ਹਾਂਜੀ,
ਠੀਕ ਹੈ। ਤੇ 3 speed double distributor, 3 speed, top model.
3 ਸਪੀਡ 'ਚ ਆ, double distributor, top model. ਹਾਂ,
ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਰੈਕਟਰ ਦੀ ਕੰਡੀਸ਼ਨ ਵੀ 100% ਹੀ ਆ, ਟਾਇਰਾਂ ਦੀ ਵੀ 100 ਹੀ ਮੰਨ, 90% ਮੰਨ ਕੇ ਆਵੇ ਜੀ ਬੰਦਾ ਕੰਡੀਸ਼ਨ।
100% ਹੀ ਹੈ ਟਾਇਰਾਂ ਦੀ ਵੀ।
ਆਹ ਹਜੇ ਪੋਲੋ ਵੀ ਉੱਤੇ ਪਿਆ।
90% ਮੰਨ ਕੇ ਆਇਓ ਬਾਈ, ਪੋਲੋ ਹਜੇ ਉੱਤੇ ਪਿਆ ਹੈ।
ਹਾਂ, ਹੈ ਵੱਧ
ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਸਾਤਰੀ ਰੇਂਜ ਹੋ ਜੂ
ਨਹੀਂ, ਜਿਵੇਂ ਹੈਗਾ ਆਈ ਆ ਟਰੈਕਟਰ ਜਿਹੜੇ ਵੀ ਆ, ਜਿਵੇਂ ਹੈਗੇ ਆਈ ਆ, ਨਾ ਕੁਛ ਲਾਉਣਾ ਨਾ ਕੁਛ ਲਾਉਣਾ।
ਆਈ ਹੈ। ਠੀਕ ਹੈ, ਡੰਡਾ ਫੱਟੀ ਤਾਂ ਹੋਣਾ।
ਹਾਂਜੀ ਹਾਂ, ਡੰਡਾ ਉਰੇ ਤੁਹਾਨੂੰ ਡੰਡੇ ਫੱਟੇ ਦੀ ਵੀ ਹੁਣ ਸਿਫਤ ਦਿਖਾ ਦਈਏ।
ਠੀਕ ਹੈ ਜੀ, ਡੰਡਾ ਫੱਟੀ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਬਾਈ।
2013 ਮਾਡਲ ਆ, ਨਾਲ ਦੀ ਕਿੱਲੀ, ਨਾਲ ਦੀ ਪਿੰਨ, ਪਿੰਨ ਵੀ ਨਾਲ ਦੀ ਆ, ਵੀ ਨਾਲ ਦਾ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਆ ਵੀ। ਡਰਾਈਵਰ ਤੇ ਵੀ ਦੇਖੋ ਹਜੇ ਰੰਗ ਪਿਆ 2013 ਮਾਡਲ ਦੇ।
ਠੀਕ ਹੈ। ਯਾਨੀ ਕਿ ਫੁੱਲ ਚੰਗਾ ਹੈ।
ਮੈਂ ਕਿਹਾ ਜੀ ਸਿਰਿਆਂ ਚ ਆ, ਤਿੰਨੇ ਦਿਖਾਵਾਂਗੇ ਅੱਜ, ਤਿੰਨੇ ਸਿਰੇ ਦੇ ਜਮਾ।
ਠੀਕ ਹੈ, ਤਿੰਨੇ ਹੀ ਸਿਰੇ ਦੇ। ਤੇ ਫਿਰ ਮਾਡਲ ਦੀ ਗੱਲ ਕਰੀਏ ਇਹਦੇ 13, ਰੇਟ
2013 ਰੇਟ ਇਹਦਾ ਹੈਗਾ 4,80,000।
ਦੇਣਾ ਕਿੰਨੇ ਦਾ?
ਦੇ ਦਿਆਂਗੇ ਆਪਾਂ 4,65,000 ਦਾ।
4,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਪੂਰਾ ਸੋਹਣਾ ਟਰੈਕਟਰ ਹੈ। ਮੂਹਰੇ ਆ ਗਿਆ 855।
2018 ਮਾਡਲ ਆ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿਵੇਂ ਆ?
ਪੂਰਾ ਓਕੇ।
ਪੂਰਾ ਓਕੇ।
ਇੰਜਨ ਗੇਅਰ ਕਾਪੀ ਕਾਗਜ਼ਾਂ ਦੇ ਫੁੱਲ ਓਕੇ ਨੇ।
ਫੁੱਲ ਓਕੇ ਹੈ।
ਹਾਂਜੀ।
ਤੇ ਨਾਲ ਦੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਨਾਲ ਦੀ ਟਾਇਰ ਆ। ਨਾਲ ਦੇ ਟਾਇਰ ਪਏ ਆ ਜੀ 80-85 ਪੈਸੇ।
ਠੀਕ ਹੈ। ਕਿੰਨੇ ਕੁ ਘੰਟੇ ਚੱਲਿਆ ਹੋਣਾ ਲੱਭੀ?
1300।
1300 ਘੰਟਾ।
ਹਾਂਜੀ।
ਠੀਕ ਹੈ, 1300 ਘੰਟਾ ਚੱਲਿਆ ਹੋਇਆ ਮਿੱਤਰੋ।
ਕੰਡੀਸ਼ਨ ਹੈ।
ਡਬਲ ਡਿਸਟ੍ਰੀਬਿਊਟਰ 'ਚ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ, ਬਬਲੂ ਕਲਸੀ ਦੀ।
ਬਬਲੂ ਕਲਸੀ ਦੀ ਹੈ।
ਹੈਵੀ ਬੰਪਰ ਲੱਗਿਆ ਹੋਇਆ ਮੂਹਰੇ ਬਬਲੂ ਕਲਸੀ ਦਾ ਜੀ।
ਠੀਕ ਹੈ, ਹੈਵੀ ਬੰਪਰ ਲੱਗਿਆ ਹੋਇਆ ਮਿੱਤਰੋ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਹੋਰ ਕੀ ਖਾਸੀਅਤ ਹੈ?
ਖਾਸੀਅਤ ਇਹ ਤਾਂ 55 ਤਾਂ ਖਾਸੀਅਤਾਂ ਦੀ ਗੁਥਲੀ ਹੈ, ਇਹ ਤਾਂ ਗੁਣਾਂ ਦੀ ਗੁਥਲੀ ਆ।
ਹੈਂ? ਗੁਣਾਂ ਦੀ ਗੁਥਲੀ ਹੈ।
ਹਾਂਜੀ, ਆਹ ਦੇਖੋ
ਠੀਕ ਹੈ, ਬਿਲਕੁਲ ਚਮਕ ਰਹੇ ਨੇ ਬਈ, ਚਾਹੇ ਮੂੰਹ ਦੇਖ ਲਓ ਵਿੱਚ ਦੀ, ਇੰਨੇ ਮਗਰਿਆਟ ਚਮਕ ਰਹੇ ਨੇ।
ਹਾਂ। ਹਾਂਜੀ, 1300 ਘੰਟੇ ਚੱਲਿਆ ਹੋਇਆ ਉਹਦੇ।
1300 ਰੇਂਜ ਨਾਲ 1300 ਘੰਟਾ ਚੱਲਿਆ ਹੋਇਆ ਕੁੱਲ। ਤੇ ਮਾਡਲ ਇਹ 18, 18 ਦਾ ਰੇਟ?
ਮਾਡਲ 2018। ਹਾਂਜੀ। ਰੇਟ 5,90,000।
ਮੌਕੇ ਦਾ?
ਮੌਕੇ ਦਾ 570 ਦਾ ਦੇ ਦਾਂਗੇ।
5,70,000 ਦਾ ਮੌਕੇ ਤੇ ਮਿੱਤਰੋ ਬਣੂ ਟਰੈਕਟਰ। ਬਿਲਕੁਲ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਹਾਂ ਆਪਾਂ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਅੱਗੇ ਆ ਗਿਆ ਨੋਵੋ ਅਰਜਨ 655 DI, 65 HP ਹੈ ਜੀ।
ਅਰਜਨ ਨੋਵੋ 655, 65 HP ਆ, ਚੇਂਜਰ ਵਾਲਾ।
ਚੇਂਜਰ ਮੈਟ ਉਨੀ ਬੈਕ ਉਨੀ ਮੂਵ, 3 speed, ਫੁੱਲ ਟੌਪ ਮਾਡਲ ਹੈ।
ਹਾਂ, 3 ਸਪੀਡ ਆ, ਫੁੱਲ top model ਆ। ਇਹਦੀ ਵੀ ਕੰਡੀਸ਼ਨ ਪੂਰੀ ਓਕੇ ਪਈ ਆ।
ਤੇ ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਪੂਰਾ ਓਕੇ।
ਇੰਜਨ ਗੇਅਰ ਦਾ ਪੂਰਾ ਓਕੇ ਹੈ।
ਹਾਂਜੀ, ਆਹ ਵੇਟ ਲੱਗੇ ਹੋਇਆ ਮੂਹਰੇ।
ਠੀਕ, weight 27 kilo ਦਾ weight, 27 ਕਿਲੋ ਦਾ ਮੂਹਰੇ ਇੱਕ weight ਲੱਗਿਆ ਹੋਇਆ ਬਈ।
ਹਾਂਜੀ, 30 ਦੀ ਹੋਇਆ,
ਤੇ weight check ਕਰ ਸਕਦੇ ਹੋ ਤੁਸੀਂ।
30 ਦੀ। ਹਾਂਜੀ।
ਤੇ ਹੋਰ ਕੀ ਖਾਸੀਅਤ ਹੈ ਇਹਦੀ?
ਇਹਦੇ ਚ ਤਾਂ 65 HP ਚ ਆ ਗਿਆ ਜੀ। ਆਹ ਦੇਖੋ, ਪੰਪ ਪੰਪ ਸਾਰਾ ਕੁਝ ਇਹਦੇ ਵੀ ਨਾਲ ਦਾ ਪਿਆ।
ਠੀਕ ਹੈ ਜੀ, ਠੀਕ ਹੈ ਜੀ,
ਬਾਡੀ ਲਾਈਨ ਦੀ ਕੰਡੀਸ਼ਨ ਦੇਖੋ, ਪੂਰਾ ਸੋਹਣਾ ਟਰੈਕਟਰ ਆ।
ਪੂਰਾ ਸੋਹਣਾ ਟਰੈਕਟਰ ਹੈ। ਠੀਕ ਹੈ ਜੀ।
ਸਾਊਂਡ ਸਿਸਟਮ ਲੱਗਿਆ ਹੋਇਆ।
ਸਾਊਂਡ ਸਿਸਟਮ ਵਿੱਚ ਜਾਊ, ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ, ਕਨੋਪੀ ਓਰੀਜਨਲ ਲੱਗੀ ਹੋਈ ਹੈ ਜੀ ਇਹਦੇ ਮਹਿੰਦਰਾ ਦੀ। ਆਹ ਦੇਖੋ ਜੀ।
ਰੇਟ ਕਿੰਨਾ ਆ ਗਿਆ ਇਹਦਾ?
ਰੇਟ ਇਹਦਾ 7,10,000 ਜੀ।
7,10,000 ਡਿਮਾਂਡ ਹੈ ਤੇਰੀ।
ਹਾਂਜੀ।
ਮੌਕੇ ਦਾ?
ਮੌਕੇ ਦਾ 690 ਦੇ ਦਾਂਗੇ।
6,90,000 ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂਗਾ।
ਮਿਲ ਜੂ।
ਬਾਕੀ ਜਿਵੇਂ ਬਾਈ ਨੇ ਦੱਸਿਆ ਡਿਸਕਾਊਂਟ ਉਵੇਂ ਕੀਤਾ ਜਾਊਗਾ। ਇਸ ਤੋਂ ਇਲਾਵਾ ਬਾਈ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆ?
ਹਾਂਜੀ। ਅੱਜ ਦੀ ਆਪਾਂ ਕੋਲ ਇੰਨੀ ਆ ਇਹ, ਬਾਕੀ ਅਗਲੇ ਹਫਤੇ ਆਪਾਂ ਸਟਾਕ ਫੁੱਲ ਕਰਾਂਗੇ।
ਹਾਂਜੀ, ਫੁੱਲ ਕਰ ਲਵਾਂਗੇ।
ਹਾਂਜੀ।
ਤੇ ਵਿੱਚ ਵੀ ਟਰੈਕਟਰ ਕੱਟ ਲੈਂਦੇ?
ਹਾਂਜੀ।
ਤੇ ਕਿਰਾਏ ਦਾ ਕੀ ਪ੍ਰੋਸੀਜਰ ਚੱਲ ਰਿਹਾ?
ਕਿਰਾਏ ਤੇ ਵੀ ਦੇ ਦਾਂਗੇ।
ਕੀ ਪ੍ਰੋਸੀਜਰ ਆਉਂਦਾ? ਅਲੱਗ-ਅਲੱਗ ਟਰੈਕਟਰਾਂ ਦਾ ਅਲੱਗ-ਅਲੱਗ?
ਹਾਂਜੀ, ਅਲੱਗ ਅਲੱਗ ਦਾ ਅਲੱਗ ਅਲੱਗ ਰੇਟ ਆ।
ਠੀਕ ਹੈ।
1500, 1000, 1500 ਤੋਂ ਲੈ ਕੇ 3500 ਤੱਕ।
ਹਾਂ, 3500 ਤੱਕ। ਤੇ ਜਿਹੜਾ ਟਰੈਕਟਰ ਆਪਾਂ ਕਿਰਾਏ ਤੇ ਦੇਵਾਂਗੇ, ਉਹਦੇ ਵਿੱਚ ਜ਼ਿੰਮੇਵਾਰ ਬੰਦਾ ਵੀ ਚਾਹੀਦਾ?
ਹਾਂਜੀ, ਹਾਂਜੀ, ਜ਼ਿੰਮੇਵਾਰ ਬੰਦਾ ਚਾਹੀਦਾ, ਬਾਕੀ ਥੋੜ੍ਹਾ ਲੋਕਲ ਏਰੀਆ ਚਾਹੀਦਾ ਆਪਾਂ ਨੂੰ ਜ਼ਿਆਦਾ।
ਹਾਂਜੀ।
ਕੋਈ ਬਾਹਲੇ ਦੂਰ ਏਰੀਆ ਥੋੜ੍ਹਾ, ਕਿਉਂਕਿ ਹਾਂ ਬਾਈ ਚਾਂਸ ਮਸ਼ੀਨਰੀ 'ਚ ਕੋਈ ਦਿੱਕਤ ਆ ਜੇ, ਆਪਾਂ ਪਹੁੰਚ ਕਰਨ 'ਚ ਆਪਾਂ ਨੂੰ ਦਿੱਕਤ ਆਉਂਦੀ ਹੈਗੀ।
ਦੂਰ ਏਰੀਆ ਵਾਲਾ ਚਾਹੀਦਾ ਨਹੀਂ? ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
6283069109।
ਦੁਬਾਰੇ ਬੋਲੋ।
6283069109।
ਬਹੁਤ ਬਹੁਤ ਧੰਨਵਾਦ ਬਾਈ ਲੱਭੀ ਜਾਣਕਾਰੀ ਦੇਣ ਲਈ। ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ।